ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਤੁਹਾਡਾ ਸਵਾਗਤ ਹੈ ਜੀ ਆਪਣੇ YouTube channel Job Alert by Aman ਤੇ। ਦੋਸਤੋ, ਅੱਜ ਇੱਕ ਨਵੀਂ ਰਿਕਰੂਟਮੈਂਟ ਅਪਡੇਟ ਲੈ ਕੇ ਹਾਜ਼ਰ ਹੋ ਚੁੱਕੇ ਹਾਂ ਜੀ। ECHS ਵੱਲੋਂ ਭਰਤੀ ਆ ਚੁੱਕੀ ਹੈ ਜੀ। ECHS ਦੇ ਵਿੱਚ ਐਪਲੀਕੇਸ਼ਨ ਦੀ ਮੰਗ ਕੀਤੀ ਜਾਂਦੀ ਹੈ ਜੀ। ਡਰਾਈਵਰ, ਕਲਰਕ, ਸਫਾਈ ਵਾਲਾ, ਪੋਲੀਕਲੀਨਿਕ ਅਫਸਰ, ਡੈਂਟਲ ਤੇ ਵੱਖ-ਵੱਖ ਅਸਾਮੀਆਂ ਦੀ ਮੰਗ ਕੀਤੀ ਜਾਂਦੀ ਹੈ ਜੀ। ਇਸ ਭਰਤੀ ਦੇ ਲਈ ਨਾ ਹੀ ਕੋਈ ਫੀਸ ਰਹਿਣ ਵਾਲੀ ਹੈ ਅਤੇ ਨਾ ਹੀ ਕੋਈ ਪੇਪਰ ਹੋਵੇਗਾ। ਸਿਰਫ ਇੰਟਰਵਿਊ ਆਧਾਰ ਤੇ ਇਹ ਭਰਤੀ ਰਹਿਣ ਵਾਲੀ ਹੈ ਜੀ। ਇਸ ਦੀ ਪੂਰੀ ਜਾਣਕਾਰੀ ਅਸੀਂ ਅੱਗੇ ਵੀਡੀਓ ਵਿੱਚ ਦੇਵਾਂਗੇ ਜੀ, ਕੌਣ ਕੌਣ ਇਸ ਪੋਸਟ ਨੂੰ ਅਪਲਾਈ ਕਰ ਸਕਦਾ ਹੈ ਅਤੇ ਇਹਦੇ ਲਈ ਕੀ ਐਕਸਪੀਰੀਅੰਸ ਅਤੇ ਕੁਆਲੀਫਿਕੇਸ਼ਨ ਕੀ ਰਹਿਣ ਵਾਲੀ ਹੈ ਜੀ ਅਤੇ ਇਸ ਦੀ ਸੈਲਰੀ ਕਿੰਨੀ ਮਿਲੇਗੀ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਹੈ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦੇਣਾ ਜੀ, ਨਾਲ ਹੀ ਬੈਲ ਆਈਕਨ ਬਟਨ ਨੂੰ ਪ੍ਰੈਸ ਕਰਦੇ ਹੋਏ ਆਲ ਦਾ ਬਟਨ ਪ੍ਰੈਸ ਕਰ ਦੇਣਾ ਜੀ, ਤਾਂ ਜੋ ਤੁਹਾਨੂੰ ਨਵੀਂ ਅਪਡੇਟ ਜਲਦੀ ਤੋਂ ਜਲਦੀ ਸਭ ਤੋਂ ਪਹਿਲਾਂ ਮਿਲ ਸਕੇ ਅਤੇ ਤੁਸੀਂ ਸਮਾਂ ਰਹਿੰਦੇ ਪੋਸਟ ਨੂੰ ਅਪਲਾਈ ਕਰ ਸਕੋ। ਤਾਂ ਦੋਸਤੋ, ਜ਼ਿਆਦਾ ਦੇਰ ਨਾ ਕਰਦੇ ਹੋਏ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ। ਹਾਂਜੀ ਦੋਸਤੋ, ECHS ਦੇ ਵਿੱਚ ਭਰਤੀ ਆ ਚੁੱਕੀ ਹੈ ਜੀ। ECHS cell station headquarter Patiala ਦੇ ਵੱਲੋਂ ਵੱਖ-ਵੱਖ ਅਸਾਮੀਆਂ ਦੀ ਮੰਗ ਕੀਤੀ ਜਾਂਦੀ ਹੈ। ਇਸ ਦੇ ਵਿੱਚ ਜੋ ਇਹਨਾਂ ਦਾ ਮੋਬਾਈਲ ਨੰਬਰ ਦਿੱਤਾ ਗਿਆ ਜੀ, ਤੁਸੀਂ ਇਸ ਤੇ ਜਾ ਕੇ ਤੁਸੀਂ ਕੁਐਰੀ ਵੀ ਕਰ ਸਕਦੇ ਹੋ, 0175 297 0127। Ex Serviceman Contribution Health Scheme ਵੱਲੋਂ ਵੱਖ-ਵੱਖ ਅਸਾਮੀਆਂ ਦੇ ਲਈ ਮੰਗ ਕੀਤੀ ਜਾਂਦੀ ਹੈ, ਜਿਹਦੇ ਵਿੱਚ OIC ਪੋਲੀਕਲੀਨਿਕ ਦੇ ਲਈ ਪੋਸਟ ਹੈ ਜੀ। ਇਹਦੇ ਵਿੱਚ ਮਿਨੀਮਮ ਕੁਆਲੀਫਿਕੇਸ਼ਨ ਗ੍ਰੈਜੂਏਸ਼ਨ ਚਾਹੀਦੀ ਹੈ ਜੀ ਅਤੇ ਮਿਨੀਮਮ ਵਰਕ ਐਕਸਪੀਰੀਅੰਸ 5 ਸਾਲ ਦਾ ਐਕਸਪੀਰੀਅੰਸ ਹੋਣਾ ਚਾਹੀਦਾ ਜੀ ਕਿਸੇ ਵੀ ਹੈਲਥ ਕੇਅਰ ਇੰਸਟੀਚਿਊਟ ਦੇ ਵਿੱਚ। ਜੋ ਵੈਕੈਂਸੀ ਹੈ ਜੀ, ਉਹ ਪਟਿਆਲਾ ਦੇ ਲਈ ਇੱਕ ਰਹਿਣ ਵਾਲੀ ਹੈ ਅਤੇ ਸਮਾਣਾ ਦੇ ਲਈ ਇੱਕ ਰਹਿਣ ਵਾਲੀ ਹੈ ਜੀ। ਇਹਦੇ ਲਈ 75,000 ਰੁਪਇਆ ਪੇਮੈਂਟ ਮਿਲੇਗੀ ਜੀ। ਜੋ ਦੂਸਰੀ ਅਸਾਮੀ ਹੈ ਜੀ, ਉਹ ਗਾਇਨੀਕੋਲੋਜਿਸਟ ਦੀ ਹੈ ਜੀ। ਇਹਦੇ ਲਈ ਕੁਆਲੀਫਿਕੇਸ਼ਨ MD MS ਮੰਗੀ ਗਈ ਹੈ ਜੀ ਅਤੇ 3 ਸਾਲ ਦਾ ਐਕਸਪੀਰੀਅੰਸ ਹੋਣਾ ਚਾਹੀਦਾ ਜੀ। ਇਹ ਜੋ ਨੇਮ ਆਫ ਪੋਲੀਕਲੀਨਿਕ ਹੈ ਜੀ, ਸੰਗਰੂਰ ਦੇ ਲਈ ਰਹਿਣ ਵਾਲੀ ਹੈ ਜੀ, ਇੱਕ ਵੈਕੈਂਸੀ ਹੈ ਜੀ। ਇਹਦੇ ਲਈ 1 ਲੱਖ ਰੁਪਇਆ ਪੇਮੈਂਟ ਮਿਲੇਗੀ ਜੀ। ਤੀਸਰੀ ਪੋਸਟ ਦੀ ਗੱਲ ਕਰੀਏ ਤਾਂ ਰੇਡੀਓਲੋਜਿਸਟ ਦੀ ਹੈ ਜੀ। ਇਹਦੇ ਲਈ 3 ਸਾਲ ਦਾ ਐਕਸਪੀਰੀਅੰਸ ਮੰਗਿਆ ਗਿਆ ਜੀ ਕਿਸੇ ਵੀ ਮਾਨਤਾ ਪ੍ਰਾਪਤ ਯੂਨੀਵਰਸਿਟੀ ਦੇ ਉੱਤੋਂ। ਪਟਿਆਲਾ ਦੇ ਲਈ ਇੱਕ, ਸੰਗਰੂਰ ਦੇ ਲਈ ਇੱਕ ਅਤੇ ਇਹਦੇ ਵਿੱਚ ਜੋ ਪੇਮੈਂਟ ਹੈ ਜੀ, 1 ਲੱਖ ਰੁਪਇਆ ਰਹਿਣ ਵਾਲੀ ਹੈ ਜੀ ਕੈਂਡੀਡੇਟ ਦੀ। ਸਪੈਸ਼ਲਿਸਟ ਦੀ ਪੋਸਟ ਹੈ ਜੀ। ਇਹਦੇ ਵਿੱਚ qualification MD MS speciality concern DNB ਵੱਲੋਂ ਹੋਣਾ ਚਾਹੀਦਾ ਜੀ। ਮਿਨੀਮਮ 3 ਸਾਲ ਦਾ ਐਕਸਪੀਰੀਅੰਸ ਹੋਣਾ ਚਾਹੀਦਾ ਜੀ ਅਤੇ ਪਟਿਆਲਾ, ਸੰਗਰੂਰ ਦੇ ਲਈ ਇਹ ਅਸਾਮੀ ਹੈ ਜੀ। ਪਟਿਆਲੇ ਦੇ ਲਈ ਦੋ, ਸੰਗਰੂਰ ਦੇ ਲਈ ਇੱਕ ਅਸਾਮੀ ਰਹਿਣ ਵਾਲੀ ਹੈ ਜੀ। ਇਹਦੇ ਲਈ ਵੀ ਜੋ ਪੇਮੈਂਟ ਹੈ ਜੀ, 1 ਲੱਖ ਰੁਪਇਆ ਮਿਲੇਗੀ ਜੀ। ਨੈਕਸਟ ਪੋਸਟ ਹੈ ਜੀ ਮੈਡੀਕਲ ਅਫਸਰ ਦੇ ਲਈ ਜੀ। ਇਹਦੇ ਵਿੱਚ MBBS ਕੀਤੀ ਹੋਣੀ ਚਾਹੀਦੀ ਕੈਂਡੀਡੇਟ ਦੀ ਅਤੇ 3 ਸਾਲ ਦਾ ਐਕਸਪੀਰੀਅੰਸ ਹੋਣਾ ਚਾਹੀਦਾ ਜੀ। ਪਟਿਆਲਾ ਦੇ ਲਈ ਅਸਾਮੀ ਹੈ ਜੀ ਇਹ। ਟੋਟਲ ਵੈਕੈਂਸੀਆਂ ਤਿੰਨ ਹਨ ਜੀ। ਇਹ ਲਈ 75,000 ਰੁਪਏ ਪੇਮੈਂਟ ਮਿਲੇਗੀ ਜੀ। ਨੈਕਸਟ ਪੋਸਟ ਦੀ ਗੱਲ ਕਰੀਏ ਤਾਂ ਡੈਂਟਲ ਅਫਸਰ ਦੇ ਲਈ ਰਹਿਣ ਵਾਲੀ ਹੈ ਜੀ। ਇਹ 'ਚ ਕੈਂਡੀਡੇਟ ਦੀ BDS ਕੀਤੀ ਹੋਣੀ ਚਾਹੀਦੀ ਹੈ ਅਤੇ 3 ਸਾਲ ਦਾ ਐਕਸਪੀਰੀਅੰਸ ਮੰਗਿਆ ਗਿਆ ਜੀ। ਇਹ ਪੋਸਟ ਜੋ ਪੋਲੀਕਲੀਨਿਕ ਹਨ ਜੀ, ਪਟਿਆਲਾ, ਨਾਭਾ ਦੇ ਲਈ, ਪਟਿਆਲਾ ਦੇ ਲਈ ਇੱਕ, ਨਾਭਾ ਦੇ ਲਈ ਇੱਕ ਪੋਸਟ ਰਹਿਣ ਵਾਲੀ ਹੈ ਜੀ ਤੇ ਪੇਮੈਂਟ ਇਹਦੇ ਵਿੱਚ 75,100 ਰੁਪਏ ਮਿਲੇਗੀ ਜੀ। ਨੈਕਸਟ ਪੋਸਟ ਦੀ ਗੱਲ ਕਰੀਏ ਤਾਂ ਨਰਸਿੰਗ ਅਸਿਸਟੈਂਟ ਦੀ ਪੋਸਟ ਹੈ ਜੀ। ਇਹਦੇ ਵਿੱਚ ਕੈਂਡੀਡੇਟ ਦਾ GNM diploma class 1 nursing Assistant course armed force ਵੱਲੋਂ ਕੀਤਾ ਹੋਣਾ ਚਾਹੀਦਾ ਜੀ। 5 ਸਾਲ ਦਾ ਐਕਸਪੀਰੀਅੰਸ ਮੰਗਿਆ ਗਿਆ ਜੀ। ਪਟਿਆਲਾ, ਸਮਾਣਾ ਦੇ ਲਈ ਰਹਿਣ ਵਾਲੀ ਹੈ ਜੀ। ਪੋਲੀਕਲੀਨਿਕ ਦੇ ਲਈ ਪਟਿਆਲਾ ਦੇ ਲਈ ਇੱਕ, ਸਮਾਣਾ ਲਈ ਇੱਕ ਪੋਸਟ ਰਹਿਣ ਵਾਲੀ ਹੈ ਜੀ। ਇਹਦੇ ਜੋ ਪੇਮੈਂਟ 28,100 ਰੁਪਇਆ ਮਿਲੇਗੀ ਜੀ। ਨੈਕਸਟ ਪੋਸਟ ਦੀ ਗੱਲ ਕਰੀਏ ਤਾਂ ਫਿਜ਼ੀਓਥੈਰੇਪਿਸਟ ਦੀ ਹੈ ਜੀ। ਡਿਪਲੋਮਾ ਹੋਣਾ ਚਾਹੀਦਾ class 1 physiotherapy course armed force ਦੇ ਵਿੱਚ। ਮਿਨੀਮਮ 5 ਸਾਲ ਦਾ ਐਕਸਪੀਰੀਅੰਸ ਹੋਣਾ ਚਾਹੀਦਾ ਹੈ। ਪਟਿਆਲਾ ਦੇ ਲਈ ਇੱਕ ਅਸਾਮੀ ਹੈ ਜੀ। 28,100 ਰੁਪਇਆ ਇਹਦੇ ਵਿੱਚ ਪੇਮੈਂਟ ਰਹਿਣ ਵਾਲੀ ਹੈ ਜੀ। ਨੈਕਸਟ ਪੋਸਟ ਦੀ ਗੱਲ ਕਰੀਏ ਤਾਂ ਫਾਰਮਾਸਿਸਟ ਦੀ ਪੋਸਟ ਹੈ ਜੀ। ਇਹ 'ਚ ਬੀ ਫਾਰਮੇਸੀ ਕੀਤੀ ਹੋਣੀ ਚਾਹੀਦੀ ਹੈ ਕਿਸੇ ਮਾਨਤਾ ਪ੍ਰਾਪਤ ਇੰਸਟੀਚਿਊਟ ਦੇ ਤੋਂ। 3 ਸਾਲ ਦਾ ਐਕਸਪੀਰੀਅੰਸ ਮੰਗਿਆ ਗਿਆ ਜੀ। ਪਟਿਆਲਾ, ਸੰਗਰੂਰ, ਨਾਭਾ ਪੋਲੀਕਲੀਨਿਕ ਦੇ ਲਈ ਹੈ ਜੀ। ਪਟਿਆਲੇ ਲਈ ਇੱਕ, ਸੰਗਰੂਰ ਲਈ ਇੱਕ ਅਤੇ ਨਾਭਾ ਲਈ ਇੱਕ ਪੋਸਟ ਰਹਿਣ ਵਾਲੀ ਹੈ ਜੀ। ਇਹ 'ਚ ਜੋ ਪੇਮੈਂਟ ਹੈ ਜੀ ਕੈਂਡੀਡੇਟ ਦੀ, 28,100 ਰੁਪਇਆ ਰਹਿਣ ਵਾਲੀ ਹੈ ਜੀ। ਨੈਕਸਟ ਪੋਸਟ ਦੀ ਗੱਲ ਕਰੀਏ ਤਾਂ ਡੈਂਟਲ ਟੈਕਨੀਸ਼ੀਅਨ ਦੀ ਰਹਿਣ ਵਾਲੀ ਹੈ ਜੀ। ਇਹਦੇ ਵਿੱਚ ਪਲੱਸ 2 ਵਿਦ ਸਾਇੰਸ ਕਿਸੇ ਮਾਨਤਾ ਪ੍ਰਾਪਤ ਇੰਸਟੀਚਿਊਟ ਦੇ ਤੋਂ ਕੀਤੀ ਹੋਣੀ ਚਾਹੀਦੀ ਹੈ ਜੀ। ਮਿਨੀਮਮ 3 ਸਾਲ ਦਾ ਐਕਸਪੀਰੀਅੰਸ ਮੰਗਿਆ ਗਿਆ ਜੀ ਡੈਂਟਲ ਲੈਬ ਦੇ ਵਿੱਚ। ਸੰਗਰੂਰ ਲਈ ਇਹ ਅਸਾਮੀ ਰਹਿਣ ਵਾਲੀ ਜੀ, ਇੱਕ ਅਸਾਮੀ ਹੈ। ਇਹਦੇ ਵਿੱਚ ਪੇਮੈਂਟ 28,100 ਰੁਪਇਆ ਮੰਗੀ ਗਈ ਹੈ ਜੀ। ਨੈਕਸਟ ਪੋਸਟ ਦੀ ਗੱਲ ਕਰੀਏ ਤਾਂ ਪੀਅਨ ਦੀ ਪੋਸਟ ਰਹਿਣ ਵਾਲੀ ਹੈ ਜੀ। ਇਹ 'ਚ 8ਵੀਂ ਕਲਾਸ ਜੀਡੀ ਟ੍ਰੇਨ ਹੋਣਾ ਚਾਹੀਦਾ ਹੈ ਆਰਮਡ ਫੋਰਸ ਦੇ ਵਿੱਚ ਤੇ ਘੱਟ ਤੋਂ ਘੱਟ 5 ਸਾਲ ਦਾ ਤਜਰਬਾ ਹੋਣਾ ਚਾਹੀਦਾ ਹੈ। ਸੰਗਰੂਰ ਦੇ ਲਈ ਇੱਕ ਪੋਸਟ ਹੈਗੀ ਹੈ ਜੀ ਇਹ। ਇਹ 'ਚ ਪੇਮੈਂਟ 16,800 ਰੁਪਇਆ ਰਹਿਣ ਵਾਲੀ ਹੈ। ਨੈਕਸਟ ਪੋਸਟ ਦੀ ਗੱਲ ਕਰੀਏ, ਡਰਾਈਵਰ ਦੀ ਪੋਸਟ ਹੈ ਜੀ ਇਹ। ਇਹ 'ਚ ਕਲਾਸ 8ਵੀਂ ਪਾਸ ਕੀਤੀ ਹੋਣੀ ਚਾਹੀਦੀ ਕੈਂਡੀਡੇਟ ਦੀ ਅਤੇ MT driver for armed force ਦੇ ਵਿੱਚ ਹੋਣਾ ਚਾਹੀਦਾ ਕੈਂਡੀਡੇਟ ਤੇ ਸਿਵਲ ਡਰਾਈਵਿੰਗ ਲਾਇਸੈਂਸ ਵੀ ਹੋਣਾ ਚਾਹੀਦਾ ਜੀ। ਘੱਟ ਤੋਂ ਘੱਟ ਤਜਰਬਾ ਇਹਦੇ ਵਿੱਚ 5 ਸਾਲ ਦਾ ਮੰਗਿਆ ਗਿਆ ਜੀ। ਨਾਭਾ ਸਮਾਣਾ ਦੇ ਲਈ ਪੋਸਟ ਹੈ ਜੀ ਇਹ। ਨਾਭਾ ਦੇ ਲਈ ਇੱਕ ਹੈ ਜੀ ਵੈਕੈਂਸੀ, ਸਮਾਣਾ ਪੋਲੀਕਲੀਨਿਕ ਦੇ ਲਈ ਇੱਕ ਵੈਕੈਂਸੀ ਰਹਿਣ ਵਾਲੀ ਹੈ ਜੀ। 700 ਰੁਪਇਆ ਪੇਮੈਂਟ ਮਿਲੇਗੀ ਜੀ। ਨੈਕਸਟ ਪੋਸਟ ਦੀ ਗੱਲ ਕਰੀਏ, ਸਫਾਈ ਵਾਲਾ ਦੀ ਪੋਸਟ ਹੈਗੀ ਹੈ ਜੀ ਇਹ। 5 ਸਾਲ ਦਾ ਤਜਰਬਾ ਹੋਣਾ ਚਾਹੀਦਾ ਹੈ ਅਤੇ ਪੜ੍ਹਨਾ ਲਿਖਣਾ ਆਉਣਾ ਚਾਹੀਦਾ ਜੀ ਕੈਂਡੀਡੇਟ ਨੂੰ। ਨਾਭਾ ਦੇ ਲਈ ਇੱਕ ਵੈਕੈਂਸੀ ਹੈ ਜੀ ਇਹ। ਇਹ ਜੋ ਪੇਮੈਂਟ ਹੈ 16,800 ਰੁਪਇਆ ਰਹਿਣ ਵਾਲੀ ਹੈ ਜੀ। ਨੈਕਸਟ ਪੋਸਟ ਹੈ ਜੀ ਡੀਈਓ ਕਲਰਕ ਦੀ ਹੈ ਜੀ ਇਹ। ਇਹ 'ਚ ਕੈਂਡੀਡੇਟ ਦੀ ਗ੍ਰੈਜੂਏਸ਼ਨ ਕੀਤੀ ਹੋਣੀ ਚਾਹੀਦੀ ਹੈ। ਕਲਾਸ 1 ਕਲੈਰੀਕਲ ਟ੍ਰੇਡ ਹੋਣਾ ਚਾਹੀਦਾ ਕੈਂਡੀਡੇਟ ਦਾ ਤੇ ਕੰਪਿਊਟਰ ਦਾ ਡਿਪਲੋਮਾ ਕੁਆਲੀਫਾਈਡ ਹੋਣਾ ਚਾਹੀਦਾ ਜੀ। 5 ਸਾਲ ਦਾ ਤਜਰਬਾ ਹੋਣਾ ਚਾਹੀਦਾ ਜੀ ਕੈਂਡੀਡੇਟ ਨੂੰ। ਇਹ ਪੋਸਟ ਹੈ ਜੋ ਸਮਾਣਾ ਤੇ ਸੰਗਰੂਰ ਦੇ ਲਈ ਹੀ ਰਹਿਣ ਵਾਲੀ ਹੈ ਜੀ, ਜੋ ECHS Samana ਤੇ ਸੰਗਰੂਰ ਦੇ ਲਈ ਰਹਿਣ ਵਾਲੀ ਹੈ। ਸਮਾਣਾ ਦੇ ਲਈ ਇੱਕ ਅਤੇ ਸੰਗਰੂਰ ਦੇ ਲਈ ਇੱਕ ਪੋਸਟ ਰਹਿਣ ਵਾਲੀ ਹੈ ਜੀ। ਇਹਦੇ ਵਿੱਚ ਕੈਂਡੀਡੇਟ ਦੀ ਤਨਖਾਹ 29,200 ਰੁਪਇਆ ਰਹਿਣ ਵਾਲੀ ਹੈ ਜੀ। ਦੋਸਤੋ, ਇਸ ਪੋਸਟ ਦੇ ਲਈ ਤੁਸੀਂ ਆਪਣੀਆਂ ਰਿਜ਼ਿਊਮ ECH cell, station headquarter Patiala ਦੇ ਪਤੇ ਤੇ 10 ਅਕਤੂਬਰ 2025 ਤੱਕ ਭੇਜ ਦੇਣੇ ਹਨ। ਇਹਦੇ ਵਿੱਚ ਕੈਂਡੀਡੇਟ ਦੀ ਜੋ ਸਿਲੈਕਸ਼ਨ ਹੈ, ਉਹ ਇੰਟਰਵਿਊ ਆਧਾਰ ਤੇ ਰਹਿਣ ਵਾਲੀ ਹੈ ਜੀ। ਕੈਂਡੀਡੇਟ ਦੀ ਜੋ ਇੰਟਰਵਿਊ ਡੇਟ ਹੈ ਤੇ ਟਾਈਮ ਹੈ, ਉਹ 28 ਅਕਤੂਬਰ 2025 ਰਹਿਣ ਵਾਲਾ ਜੀ, ਸਵੇਰ 9 ਵਜੇ ਤੋਂ ਲੈ ਕੇ ਸ਼ਾਮ ਦੇ 3 ਵਜੇ ਤੱਕ। ਕੈਂਡੀਡੇਟ ਆਪਣੇ ਨਾਲ ਪੂਰੇ original certificate, mark sheet, degree, matric, graduation, post graduation certificate, diploma, degree ਅਤੇ ਜੋ ਐਕਸਪੀਰੀਅੰਸ ਸਰਟੀਫਿਕੇਟ ਹਨ, ਉਹ ਵੀ ਨਾਲ ਲੈ ਕੇ ਆਉਣੇ ਜੀ। Computer course, diploma and discharge book, PPO, service particular, Aadhaar card, PAN card, NOC। ਜੇ ਕਿਸੇ ਡਿਪਾਰਟਮੈਂਟ ਵਿੱਚ ਜੋਬ ਕਰ ਰਹੇ ਹਨ ਤਾਂ ਉਹਨਾਂ ਲਈ NOC ਜ਼ਰੂਰੀ ਹੈ ਜੀ। ਅਤੇ ਮੈਡੀਕਲ ਫਿਟਨੈਸ ਸਰਟੀਫਿਕੇਟ ਲੈ ਕੇ ਆਉਣਾ ਜ਼ਰੂਰੀ ਹੈ, ਜੋ ਕਿ CMO ਤੋਂ ਸਾਈਨ ਹੋਇਆ ਹੋਣਾ ਚਾਹੀਦਾ ਹੈ ਜਾਂ ਮਿਲਟਰੀ ਹਸਪੀਟਲ ਦੇ ਵਿੱਚੋਂ ਸਾਈਨ ਹੋਇਆ ਹੋਣਾ ਚਾਹੀਦਾ ਜੀ। ਇਹਦੇ ਨਾਲ ਤੁਸੀਂ ਦੋ ਪਾਸਪੋਰਟ ਸਾਈਜ਼ ਕਲਰ ਫੋਟੋਗ੍ਰਾਫ ਲੈ ਕੇ ਆਉਣੀਆਂ ਹਨ ਜੀ। ਇੰਟਰਵਿਊ ਦੇ ਨਾਲ ਤੁਹਾਨੂੰ ਇਹ ਡਾਕੂਮੈਂਟਾਂ ਦੀ ਜ਼ਰੂਰਤ ਪਵੇਗੀ ਜੀ। ਤੁਹਾਨੂੰ ਕੋਈ ਵੀ TA DA ਨਹੀਂ ਮਿਲੇਗਾ, ਆਉਣ ਜਾਣ ਦਾ ਕਿਰਾਇਆ ਨਹੀਂ ਮਿਲੇਗਾ ਜੀ। ਲਾਸਟ ਡੇਟ 10 ਅਕਤੂਬਰ 2025 ਰਹਿਣ ਵਾਲੀ ਹੈ ਇਸ ਪੋਸਟ ਦੇ ਲਈ ਅਪਲਾਈ ਕਰਨ ਦੇ ਲਈ। ਇਹਨਾਂ ਦਾ ਮੋਬਾਈਲ ਨੰਬਰ ਦਿੱਤਾ ਹੋਇਆ ਜੀ, 0175 2970 127 ਤੇ ਤੁਸੀਂ ਜਾ ਕੇ ਕੋਈ ਵੀ ਕਿਊਰੀ ਕਰ ਸਕਦੇ ਹੋ ਤੇ ਇਹਨਾਂ ਨੇ ਆਪਣੀ ਈਮੇਲ ID ਵੀ ਦਿੱਤੀ ਗਈ ਹੈ ਜੀ। ਤੁਸੀਂ ਇਸ ਤੇ ਵਿਜ਼ਿਟ ਕਰਕੇ ਕੋਈ ਵੀ ਪੁੱਛਗਿੱਛ ਕਰ ਸਕਦੇ ਹੋ ਜੀ। ਦੋਸਤੋ, ਸਾਡਾ ਇੱਕ WhatsApp channel ਵੀ ਹੈ ਜੀ, ਉਸ ਦੇ ਉੱਤੇ ਇਸ ਪੋਸਟ ਦਾ ਨੋਟੀਫਿਕੇਸ਼ਨ ਦਾ ਲਿੰਕ ਪਿਆ ਹੈ ਜੀ। ਤੁਸੀਂ WhatsApp channel ਤੇ ਜਾ ਕੇ WhatsApp channel ਨੂੰ ਫੋਲੋ ਕਰ ਲੈਣਾ ਅਤੇ ਨਾਲ ਹੀ ਨੋਟੀਫਿਕੇਸ਼ਨ ਨੂੰ ਡਾਊਨਲੋਡ ਕਰ ਸਕਦੇ ਹੋ ਜੀ। ਪੂਰਾ ਨੋਟੀਫਿਕੇਸ਼ਨ ਪੜ੍ਹਨ ਤੋਂ ਬਾਅਦ ਹੀ ਤੁਸੀਂ ਇਸ ਪੋਸਟ ਨੂੰ ਅਪਲਾਈ ਕਰਨਾ। ਜੋ WhatsApp channel ਦਾ ਲਿੰਕ ਹੈ, ਸਾਡੇ ਵੀਡੀਓ ਦੇ ਡਿਸਕ੍ਰਿਪਸ਼ਨ ਵਿੱਚ ਹੈ ਜੀ। ਦੋਸਤੋ, ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦੇਣਾ। ਵੀਡੀਓ ਨੂੰ ਲਾਸਟ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।